ਹਾਂਜੀ ਦੋਸਤੋ, BaBa property channel ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ SS ਨਗਰ ਬਠਿੰਡਾ ਸ਼ਹਿਰ ਦੇ ਵਿੱਚ 120 ਗਜ ਦੀ ਜਿਹੜੀ ਆ ਕੋਠੀ ਤੁਹਾਨੂੰ ਦਿਖਾਵਾਂਗੇ। ਕੋਠੀ ਦਾ ਫਰੰਟ ਤੁਸੀਂ ਦੇਖ ਸਕਦੇ ਹੋ, ਐਲੀਵੇਸ਼ਨ ਬਹੁਤ ਹੀ ਸੋਹਣਾ ਜਿਹੜਾ ਬਣਿਆ ਹੋਇਆ। 120 ਗਜ ਦੇ ਵਿੱਚ ਜਿਹੜੀ ਹੈ ਕੋਠੀ ਬਣੀ ਹੋਈ ਹੈ। ਸੋ ਉਸ ਤੋਂ ਪਹਿਲਾਂ ਆਪਾਂ ਕੋਠੀ ਨੂੰ ਵੇਖੀਏ। ਜਿਨ੍ਹਾਂ ਵੀਰ ਭਰਾਵਾਂ ਨੇ ਇਸ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਹੋ ਸਕੇ ਤਾਂ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰ ਦਿਓ। ਪੋਰਚ ਦੇ ਵਿੱਚ ਦੀ ਇਸ ਕੋਠੀ ਦੀਆਂ ਜਿਹੜੀਆਂ ਪੌੜੀਆਂ ਦਿੱਤੀਆਂ ਹੋਈਆਂ, ਡੋਰ ਜਿਹੜੇ ਆ ਬਹੁਤ ਹੀ ਸੋਹਣੇ ਜਿਹੜੇ ਆ ਲੱਗੇ ਹੋਏ ਆ। ਰੰਗ ਰੋਗਨ ਦਾ ਕੰਮ ਜਿਹੜਾ ਹੋਇਆ ਵੀ ਆ, ਬਿਲਕੁਲ ਫਰੈਸ਼ ਕੋਠੀ ਆ, ਪੀਓਪੀ ਹੋਈ ਵੀ ਆ, ਤੁਸੀਂ ਦੇਖ ਸਕਦੇ ਹੋ। ਕਿਚਨ ਦੇ ਵਿੱਚ ਜਿਹੜਾ ਕਬਰਡ ਦਾ ਕੰਮ ਆ ਉਹ ਬਾਕੀ ਹੈ, ਬੈੱਡਰੂਮਾਂ ਦੇ ਵਿੱਚ ਵੀ ਕਬਰਡ ਬਣਨ ਵਾਲਾ। ਸੋ ਦੋ ਬੈੱਡਰੂਮ ਗਰਾਊਂਡ ਫਲੋਰ ਤੇ ਬਣੇ ਹੋਏ ਆ, ਇੱਕ ਬੈੱਡਰੂਮ ਫਸਟ ਫਲੋਰ ਤੇ ਬਣਿਆ ਹੋਇਆ। ਗਰਾਊਂਡ ਤੇ ਦੋ ਵਾਸ਼ਰੂਮ ਜਿਹੜੇ ਆ ਬਣੇ ਹੋਏ ਆ, ਦੋ ਬੈੱਡਰੂਮ ਤੇ ਉੱਪਰ ਇੱਕ ਬੈੱਡਰੂਮ ਇੱਕ ਵਾਸ਼ਰੂਮ ਬਣਿਆ ਹੋਇਆ। ਸੋ ਬਹੁਤ ਹੀ ਸੋਹਣੀ ਕੋਠੀ ਹੈ। ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਬਿਲਕੁਲ ਫਰੈਸ਼ ਕੋਠੀ ਹੈ। ਸੋ ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ 35 ਲੱਖ ਰੁਪਈਆ ਡਿਮਾਂਡ ਰੱਖੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਬਿਲਕੁਲ ਠੀਕ ਸੁਣਿਆ ਤੁਸੀਂ, 35 ਲੱਖ ਰੁਪਈਆ ਡਿਮਾਂਡ ਰੱਖੀ ਹੈ। ਸੋ ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਫਸਟ ਫਲੋਰ। ਸੋ BaBa property channel ਤੇ ਤੁਹਾਨੂੰ 35 ਲੱਖ ਵਾਲੀ ਕੋਠੀ 15 ਲੱਖ ਰੇਟ ਪਾ ਕੇ ਨਹੀਂ ਵਿਖਾਵਾਂਗੇ। ਸੋ ਅਕਸਰ ਹੀ ਕਈ ਚੈਨਲਾਂ ਦੇ ਉੱਤੇ 65 ਲੱਖ ਵਾਲੀ ਕੋਠੀ ਦਾ 25 ਲੱਖ 26 ਲੱਖ ਪਾ ਕੇ ਸੋ ਆਮ ਵੀਰ ਭਰਾਵਾਂ ਨੂੰ ਬੇਵਕੂਫ ਬਣਾਇਆ ਜਾਂਦਾ। ਸੋ ਜਿਹਨੇ ਦੇਖਣੀ ਆ ਦੇਖ ਲਿਓ, ਜਿਹਨੇ ਸ਼ੇਅਰ ਕਰਨੀ ਆ ਸ਼ੇਅਰ ਕਰ ਦਿਓ, ਨਹੀਂ ਕਰਨੀ ਨਾ ਕਰਿਓ, ਪਰ ਗੁੰਮਰਾਹ ਨਹੀਂ ਕਰਦੇ ਆਪਾਂ। ਸੋ ਇਹ ਉੱਪਰਲਾ ਜਿਹੜਾ ਬੈੱਡਰੂਮ ਆ, ਨਾਲ ਇੱਕ ਵਾਸ਼ਰੂਮ ਜਿਹੜਾ ਅਟੈਚ ਆ ਤੇ ਬਾਕੀ ਖੁੱਲ੍ਹਾ ਡੁੱਲਾ ਵਿਹੜਾ ਹੈਗਾ। ਸੋ ਕੋਠੀਆਂ ਦੀਆਂ, ਘਰਾਂ ਦੀਆਂ, ਸ਼ੋਪ ਦੀਆਂ ਵੀਡੀਓ ਆਪਣੇ ਚੈਨਲ ਤੇ ਲਗਭਗ ਆਉਂਦੀਆਂ ਰਹਿੰਦੀਆਂ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇੱਕ ਵਾਰੀ ਫਿਰ ਤੋਂ ਤੁਹਾਨੂੰ ਜਿਹੜੀ ਆ ਗਲੀ ਔਰ ਫਰੰਟ ਜਿਹੜਾ ਦਿਖਾਉਂਦੇ ਆ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਆ, ਸਾਡੇ ਕੋਲੋਂ ਐਡ ਲਵਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਾਰੀ ਜਾਣਕਾਰੀ ਜਿਹੜੀ ਆ ਉਹ ਸੈਂਡ ਕਰਿਆ ਕਰੋ। ਕਿੰਨੀ ਗਲੀ ਆ, ਕਿਹੜੀ ਦਿਸ਼ਾ ਵਿੱਚ ਘਰ ਬਣਿਆ ਹੋਇਆ, ਕਿੰਨਾ ਚਿਰ ਹੋ ਗਿਆ ਬਣੇ ਨੂੰ, ਵੇਚਣ ਦਾ ਕਾਰਨ ਕੀ ਹੈ, ਕਿੰਨੇ ਗਜ ਦੇ ਵਿੱਚ ਬਣਿਆ ਹੋਇਆ ਜਾਂ ਕਿੰਨੇ ਮਰਲਿਆਂ 'ਚ ਬਣਿਆ ਹੋਇਆ, ਔਰ ਬੜੇ ਸਲੋ ਮੋਸ਼ਨ ਦੇ ਵਿੱਚ ਪਿਆਰ ਨਾਲ ਜਿਹੜੀ ਹੈ ਵੀਡੀਓ ਬਣਾ ਕੇ ਸਾਨੂੰ ਭੇਜੋ। ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਸੋ ਐਡ ਦਾ ਆਪਾਂ ਕੋਈ ਪੈਸਾ ਨਹੀਂ ਲੈਂਦੇ ਤੇ ਸ਼ੇਅਰ ਵੀ ਜਿਹੜਾ ਫ੍ਰੀ ਆਫ ਕੋਸਟ ਹੀ ਹੈ। ਜੇ ਕਰਦਿਆ ਕਰੋਗੇ ਤਾਂ ਕਿਸੇ ਦਾ ਭਲਾ ਹੋ ਸਕਦਾ।